ਹੱਟੀ ਚੈਨਲ ਤੇ ਸਾਰੇ ਵੀਰਾਂ ਭੈਣਾਂ ਨੂੰ ਨਮਸਕਾਰ ਹੈਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। Bhraava Di Hatti, bus stand road, Maur Mandi. Fancy ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਨਿੱਤ ਨਵੀਂ ਆਉਂਦੀ ਰਹਿੰਦੀ ਹੈ ਜੀ। ਇਹ ਨਵੇਂ ਆ ਗਿਆ ਜੀ ਹੋਰ ਕੱਪੜਾ ਦੇਖੋ ਜੀ, ਬਿਲਕੁਲ ਕੁਆਲਿਟੀ ਕੱਪੜੇ ਦੀ ਬਿਲਕੁਲ ਮੁਲਾਇਮ ਕੁਆਲਿਟੀ ਦੇ ਉੱਤੇ ਮਖਮਲ ਵਰਗੀ ਕੁਆਲਿਟੀ ਹੈ ਜੀ ਇਹ।
ਦੇਸੀ ਘਿਓ ਜੀ ਜਮਾ।
ਦੇਖਣ ਦੇ ਵਿੱਚ ਦੇਖੋ ਕੱਪੜਾ ਪੂਰਾ ਵਧੀਆ ਫੈਂਸੀ ਕੱਪੜਾ ਜੀ ਇਹ, ਫੈਂਸੀ ਦੁਪੱਟੇ ਦੇ ਨਾਲ ਹੈ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਸਾਢੇ ਸੱਤ ਅੱਠ ਸੌ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ ਪੰਜ ਸੌ ਰੁਪਈਆ ਜੀ ਇਹ। ਕੱਪੜਾ ਦੇਖੋ ਜੀ, ਕੱਪੜੇ ਦੀ ਕੁਆਲਿਟੀ ਬਿਲਕੁਲ ਮੁਲਾਇਮ ਕੁਆਲਿਟੀ, ਮਖਮਲ ਵਰਗਾ ਕੱਪੜਾ ਹੈਗਾ। Bhraava Di Hatti ਦੇ ਉੱਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। ਫੈਂਸੀ ਡਿਜ਼ਾਈਨਰ ਸੂਟ ਹੈ, ਫੈਂਸੀ ਦੁਪੱਟੇ ਦੇ ਨਾਲ, ਨਵੀਂ ਤੋਂ ਨਵੀਂ ਵੈਰਾਈਟੀ, ਨਵੇਂ ਤੋਂ ਨਵੇਂ ਡਿਜ਼ਾਈਨ। ਇਹ ਨਹੀਂ ਗਾ ਵੀ Bhraava Di Hatti ਦੇ ਉੱਤੇ ਨਿੱਤ ਨਵੀਂ ਕੁਆਲਿਟੀ ਆਉਂਦੀ ਰਹਿੰਦੀ ਹੈ ਜੀ। ਕੁਆਲਿਟੀਆਂ ਤਾਂ ਹੋਰ ਬਹੁਤ ਆਉਂਦੀਆਂ ਨੇਗੀਆਂ, ਨਿੱਤ ਹੀ ਨਵੀਂ ਆਉਂਦੀ ਹੈ ਜੀ ਸਾਡੇ ਕੋਲੇ। Bhraava Di Hatti ਦੇ ਉੱਤੇ ਬਿਲਕੁਲ ਗਰਮੀ ਵਾਲੀ ਵੈਰਾਈਟੀ ਹੈ ਇਹ। ਸਿਰਫ ਪੰਜ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਪੰਜ ਸੌ ਰੁਪਏ ਦੇ ਵਿੱਚ ਫੈਂਸੀ ਸੂਟ ਵਿਦ ਦੁਪੱਟਾ।
ਇੱਕ ਇੱਕ ਡਿਜ਼ਾਈਨ ਦੇ ਵਿੱਚ ਪੰਜ ਕਲਰ ਆ ਜੀ ਇਹਦੇ ਵਿੱਚ।
ਮਸ
ਡਿਜ਼ਾਈਨ ਤਾਂ ਬਹੁਤ ਹੀ ਆਏ ਹੋਏ ਆ ਜੀ ਇਹਦੇ ਵਿੱਚ। ਆ ਕੇ ਦੇਖ ਕੇ ਪਰਖ ਕੇ ਲਓ ਜੀ, ਕਿੰਨਾ ਸੌਫਟ ਕੱਪੜਾ ਹੈਗਾ। ਗਰਮੀ ਵਾਸਤੇ ਕੱਪੜਾ ਜੀ ਬਿਲਕੁਲ। ਆ ਦੇਖੋ ਜੀ ਡਿਜ਼ਾਈਨ ਇਹਦੇ ਵਿੱਚ।
ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ। ਡਿਜ਼ਾਈਨਰ ਫੈਂਸੀ ਸੂਟ, ਕੱਪੜਾ ਬਿਲਕੁਲ ਓਕੇ ਕੁਆਲਿਟੀ, ਫੈਂਸੀ ਦੁਪੱਟੇ ਦੇ ਨਾਲ ਸਿਰਫ ਪੰਜ ਸੌ ਰੁਪਏ ਦਾ ਕਰਤਾ ਜੀ ਇਹ। ਹੋਲਸੇਲ ਰੇਟਾਂ ਦੇ ਉੱਤੇ ਮਾਲ ਵੇਚ ਰਹੇ ਹਾਂ ਜੀ Bhraava Di Hatti ਦੇ ਉੱਤੇ ਜੀ। ਹੋਲਸੇਲ ਰੇਟਾਂ ਦੇ ਉੱਤੇ ਬਿਲਕੁਲ ਵਧੀਆ ਕੁਆਲਿਟੀ ਦੇ ਵਿੱਚ ਕੱਪੜਾ ਵੇਚਿਆ ਜਾਂਦਾ ਜੀ ਇੱਥੇ। ਵਧੀਆ ਕੁਆਲਿਟੀ ਦੇ ਵਿੱਚ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ Bhraava Di Hatti ਦੇ ਉੱਤੇ ਜੀ। ਮਾਰਕੀਟ ਦੇ ਵਿੱਚ ਸਾਢੇ ਸੱਤ ਸੌ ਦਾ ਵਿਕੇ, ਅੱਠ ਸੌ ਦਾ ਵਿਕੇ, ਸਾਡਾ ਰੇਟ ਸਿਰਫ ਪੰਜ ਸੌ ਰੁਪਈਆ ਜੀ ਇਹਦਾ ਰੇਟ।
ਪੰਜ ਕਲਰ ਹੋਣਗੇ ਇਹ ਡਿਜ਼ਾਈਨ ਦੇ ਵਿੱਚ ਵੀ ਜੀ।
ਬਹੁਤ ਹੀ ਫੈਂਸੀ ਡਿਜ਼ਾਈਨਾਂ ਦੇ ਵਿੱਚ, ਫੈਂਸੀ ਕਲਰਾਂ ਦੇ ਵਿੱਚ ਦੇਖੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਆ ਰਿਹਾ ਜੀ ਇਹਦੇ ਵਿੱਚ ਸਾਰਾ। ਸਿਰਫ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ।
ਕਲਰ ਦੇਖੋ, ਮੀਡੀਅਮ ਕਲਰਾਂ 'ਚ ਵੀ ਆ ਗਿਆ ਜੀ। ਪਹਿਲੇ ਡਾਰਕ ਕਲਰ ਸੀਗੇ, ਦੇਖੋ ਮੀਡੀਅਮ ਕਲਰ ਵੀ ਆ ਗਿਆ ਇਹਦੇ ਵਿੱਚ।
ਮਾਲ ਬਹੁਤ ਕੁਆਂਟੀਟੀ ਦੇ ਵਿੱਚ ਹੈ, ਕਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ ਇਹਦੇ ਵਿੱਚ।
ਕਿਸੇ ਵੀ ਭੈਣ ਭਰਾ ਨੇ ਪਿੰਡਾਂ ਦੇ ਵਿੱਚ ਦੁਕਾਨਦਾਰੀ ਵਾਸਤੇ ਇਕੱਠਾ ਵੇਚਣ ਵਾਸਤੇ ਕੱਪੜਾ ਜਾਣਾ ਹੋਵੇ ਤਾਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਕੰਸੈਸ਼ਨ ਕਰਕੇ ਕੱਪੜਾ ਦਿੱਤਾ ਜਾਊਗਾ ਜੀ। ਸਪੈਸ਼ਲ ਆਫਰ ਹੈਗੀ, ਤੀਹ ਅਪ੍ਰੈਲ ਤੱਕ ਸਪੈਸ਼ਲ ਆਫਰ ਚੱਲ ਰਹੀ ਹੈ ਜਿਹੜੀ, ਉਹ ਆਫਰ ਦਾ ਵੱਧ ਤੋਂ ਵੱਧ ਲਾਭ ਉਠਾਓ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi, ਭਾਰੀ ਸੇਲ ਮੇਲੇ ਦੇ ਉੱਤੇ। ਰੰਗ ਤੇ ਡਿਜ਼ਾਈਨ ਤਾਂ ਇਹਦੇ ਵਿੱਚ ਬਹੁਤ ਹੀ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Fancy designing, fancy colour. Rate ਸਿਰਫ ਪੰਜ ਸੌ ਰੁਪਈਆ ਜੀ ਇਹਦਾ ਵੀ। ਪੰਜ ਸੌ ਰੁਪਈਏ ਦੇ ਵਿੱਚ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਇੰਨਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ ਨਾਲ, ਬਿਲਕੁਲ ਮਲਾਈ ਵਰਗਾ ਕੱਪੜਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਡਿਜ਼ਾਈਨ ਤਾਂ ਸਾਰੇ ਐਕਸਟਰਾ ਨੇ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਜਾਂ ਪੰਜ ਕਲਰਾਂ 'ਚ ਮਾਲ ਹੈਗਾ। ਸਾਰੀ ਨਵੀਂ ਕੁਆਲਿਟੀ, ਨਵੀਂ ਵੈਰਾਈਟੀ, ਬਿਲਕੁਲ ਗਰਮੀ ਵਾਲੀ ਨਵੀਂ ਵੈਰਾਈਟੀ ਪਹੁੰਚ ਚੁੱਕੀ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ।